ਨਵੇਂ ਪਵਾ ਤੇ ਕਹਿੰਦੇ ਟਾਇਰ ਮਿੱਤਰੋ, ਟਾਇਰ ਪਵਾ ਦੇ। ਇੱਧਰ ਦੇ ਗਾਜ ਵਾਂਗੂ ਓਲੇ ਸਿੱਧੇ ਕਰਦਾ ਮੁੰਡਾ, ਇੱਕ ਨੰਬਰ ਦਾ ਹਾਲੀਆ ਹੁੰਦੀ ਆ। ਐ ਐ ਚੋਕ ਹੋ ਗਿਆ ਸੀ ਚੋਕ। ਇਹ ਨਾ ਧੱਕ ਪਾ ਕੇ ਰੱਖਣੀ ਇਹਨਾਂ ਨੇ। ਆਹ ਦੇਖੋ ਬਈ ਮਿੱਤਰੋ, ਸਾਡੇ ਪਿੰਡ ਵਾਲਿਆਂ ਦਾ ਸਰੀਰ ਹੁਣ ਬਣਿਆ ਹੈਗਾ। ਕਿਉਂ ਓਏ, ਲੈਣ ਵਾਰ ਜਾਂਦੇ ਟਰੈਕਟਰ ਸਾਰੇ, ਹੁਣ ਜਾਂਦੇ ਖੇਤਾਂ ਨੂੰ ਸਾਰੇ। ਓਏ ਥੱਲੇ ਨਾ ਜੀ ਸੁਰ। ਆਹ ਦੇਖੋ, ਹੁਣ ਬਣਿਆ ਸਰੀਰ ਇਹਨਾਂ ਦਾ। ਇਹ ਇੱਧਰ ਮੋੜੂਗਾ ਇਹ। ਚੱਕੋ ਵੀ ਮਿੱਤਰੋ, ਤੇ ਆਪਾਂ ਪਹੁੰਚ ਗਏ ਖੇਤ ਤੇ। ਨਵੇਂ ਪਵਾ ਤੇ ਕਹਿੰਦੇ ਟਾਇਰ ਮਿੱਤਰੋ, ਟਾਇਰ ਪਵਾ ਦੇ ਕਹਿੰਦੇ ਬਈ ਸੁਹਾਗੇ ਦੇ। ਕੱਢ ਦਈਏ ਸੁਹਾਗਾ ਆਪਾਂ ਸੰਗਲ। ਓ ਫੋਰਚੂਨਰ ਚ ਕਹਿੰਦੇ ਤੇਰਾ ਯਾਰ ਚੱਕਣਾ, ਬਿੱਲੋ ਕੋਈ ਮਜ਼ਾਕ ਥੋੜੀ ਐ। ਉਹ ਵੀ ਮਿੱਤਰੋ, ਤੇ ਲੱਗ ਰਹੇ ਆਪਾਂ ਰੇਹ ਬੀਜਣ, ਤੇ ਨਾਲ ਨਾਲ ਤਾਇਆ ਛੱਟਾ ਦੇਈ ਜਾਂਦਾ ਗਾ। ਆਪਾਂ ਘੇਰੇ ਲੋਟ ਰੇਹ ਬੀਜੀ ਜਾਂਦੇ ਆ ਦੂਜੇ ਗੇਅਰ ਦੇ ਵਿੱਚ। ਇਧਰ ਫੁਕਾਰੇ ਮਾਰੀ ਜਾਂਦਾ ਝੋਟਾ। ਕਿਉਂ ਓਏ? ਜਾਂਦਾ ਨਾ ਕਾਰ ਵਾਂਗੂ। ਲੋ ਬਈ ਮਿੱਤਰੋ, ਤੇ ਆਪਾਂ ਲਾ ਕੇ ਸੁਹਾਗਾ ਲਾਉਣਾ ਤੇ ਇੱਕ ਗੇੜਾ ਲਾਤਾ। ਤੇ ਰੇਹ ਰੂ ਆਪਾਂ ਬੀਜਤੀ, ਮਾੜੀ ਮੋਟੀ ਤਾਂ ਰਹਿ ਗਈ ਆ ਜਿਹੜੀ ਸਿੱਟੀ ਜਾਂਦਾ ਗਾ। ਤੇ ਬਸ ਹੁਣ ਆਪਾਂ ਲੰਬਾ ਸੁਹਾਗਾ ਮਾਰ ਦਾਂਗੇ ਇੱਕ ਵਾਰ। ਤੇ ਬਸ ਫੇਰ ਆਪਾਂ ਦੇਖਦੇ ਬੀਜਦੇ ਕਿ ਬੀਜਦੇ ਨਹੀਂ। ਜੇ ਟਾਈਮ ਹੋਇਆ ਤਾਂ ਬੀਜਾਂਗੇ, ਨਹੀਂ ਤਾਂ ਫਿਰ ਨਹੀਂ ਸਹੀ। ਉਹ ਦੇਖ ਬਈ, ਲੱਗਿਆ ਪਿਆ ਝੋਟਾ। ਮਿੱਤਰੋ, ਤੇ ਆਪਾਂ ਲੈ ਆਈਏ ਨੇ ਮਸ਼ੀਨ, ਜਿਵੇਂ ਤੁਸੀਂ ਦੇਖ ਸਕਦੇ ਹੋਗੇ। ਪਿੰਡੋਂ ਲੈ ਕੇ ਆਨੇ ਮਸ਼ੀਨ ਪਾ ਕੇ, ਤੇ ਆਪਾਂ ਜਿਹੜੀ ਆਪਣੇ ਮਸ਼ੀਨ ਸੀਗੀ ਤੇ ਰੇਹ ਰੂ ਬੀਜ ਕੇ ਤੇ ਸੁਹਾਗਾ ਆਪਾਂ ਘਰੇ ਖੜਾ ਕੇ ਕਰਾਂ। ਇਧਰਲੇ ਪਾਸੇ ਬਾਈ ਨਾਲੀਆਂ ਪੱਟੀਆਂ ਪਈਆਂ, ਨਾਲੀਆਂ ਕਹਿ ਸਕਦੇ ਆ। ਇਧਰ ਆਪਣੇ ਟੂਟੀ ਵਾਲੀ ਜਿਹੜਾ ਪਾਣੀ ਦੀ ਸਪਲਾਈ ਹੁੰਦੀ ਹੈ, ਨਵੀਂ ਪਈ ਜਾਂਦੀ ਹੈਗੀ ਸਾਰੀ ਪਿੰਡ ਦੇ ਵਿੱਚ, ਤਾਂ ਕਰਕੇ ਟੋਏ ਜੇ ਪੱਟ ਰੱਖੇ ਆ ਇਹਨਾਂ ਨੇ।
ਆਹ ਦੇਖੋ, ਪੈਪ ਪਾਈ ਜਾਂਦੇ ਹੈਗੇ, ਵਿੱਚ ਪੈਪਾਂ ਨੱਪੀ ਜਾਂਦੇ ਆ। ਤੇ ਬਾਕੀ ਆਪਾਂ ਚੱਲਦੇ ਆ ਖੇਤ। ਉਹ ਖੜੇ ਆ ਆਪਣੇ ਦੋਨੇ ਝੋਟੇ। ਇਹ ਨਾ ਧੱਕ ਪਾ ਕੇ ਰੱਖਣੀ ਹੈ ਇਹਨਾਂ ਨੇ। ਤੇ ਬੀਜਣ ਲੱਗਦੇ ਆਪਾਂ ਸਰੋਂ ਤੇ ਤਾਇਆ ਆਉਂਦਾ ਉਧਰਲੇ ਪਾਸੇ ਪਾਣੀ ਲਾਈ ਜਾਂਦਾ ਸੀਗਾ ਉਹ ਨਾਲੇ ਪਾਰ। ਮਿੱਤਰੋ, ਆਪਾਂ ਆਹ ਖੋਲਦੇ ਆ ਆਪਣਾ ਏਅਰ ਕਲੀਨਰ। ਹਾਈ ਭਈਆ ਹੱਥ ਪਰ। ਇਹਨੂੰ ਦੇਖਦੇ ਆ ਕਿਵੇਂ ਕੁਛ ਕੀ ਸਿਸਟਮ ਹੁੰਦਾ ਇਹਦੇ ਵਿੱਚ, ਦਿਖਾਉਣ ਵਾਲੇ ਸੋਨੂੰ। ਕਿਤੇ ਮੈਥੋਂ ਨਿਕਲਿਆ ਨਹੀਂ ਯਾਰ ਇਹ, ਮੈਨੂੰ ਐ ਤੋੜਨਾ ਦਵਾਂ ਮੈਂ। ਪਤਾ ਨਹੀਂ ਯਾਰ ਕਿਵੇਂ ਨਿਕਲੂ ਇਹ, ਦੱਸੋ ਯਾਰ ਕਮੈਂਟ ਕਰਕੇ। ਉਹ ਬ੍ਰੋ ਬ੍ਰੋ ਨਿਕਲਿਆ। ਅੱਛਾ, ਇਹ ਹਿਸਾਬ ਕਿਤਾਬ ਹੁੰਦਾ ਇਹਦੇ ਵਿੱਚੋਂ ਮਿੱਤਰੋ। ਹੁਣ ਆਪਾਂ ਇਹਨੂੰ ਝਾੜ ਦੇ, ਚੱਪਲ ਨਾਲ ਝਾੜ ਦਿੰਦੇ ਨਾ, ਚੱਪਲ ਨਾਲ ਝਾੜ ਦਿੰਦੇ ਆਪਾਂ ਬਾਈ। ਆਹ ਦੇਖੋ ਮਿੱਤਰੋ, ਇਹ ਤਾਂ ਮੈਂ ਝਾੜਦਾ ਚੱਪਲ ਜੀ ਨਾਲ, ਚੋਕ ਹੋ ਗਿਆ ਸੀ ਚੋਕ। ਹੁਣ ਤਾਂ ਮਿੱਤਰੋ ਲਗਭਗ ਨਿਕਲ ਗਿਆ ਰੇਤਾ। ਤਾਂ ਹੁਣ ਆਪਾਂ ਇਹਦੇ ਵਿੱਚ ਵਾਪਸ ਪਾ ਦਿੰਦੇ ਆ। ਮਾੜਾ ਜਿਹਾ ਸਾਫ਼ ਹੋਰ ਕਰਦੇ ਕੱਪੜੇ ਨਾਲ। ਉਹ do you know bro, ਰੇਤਾ ਕੱਪੜਾ ਕਿਹੜਾ ਬੜਾ ਸੋਹਣਾ। ਅਸੀਂ ਘਰੋਂ ਕੱਢ ਲਈਏ, ਕੋਈ ਅੱਖ ਕੱਢ ਕੇ ਤਾਂ ਦੇਖੇ। ਹੈਂ, ਇੰਨਾ ਗੁੰਡਾ ਟੱਚ ਨਹੀਂ।
ਲਓ ਬਈ ਮਿੱਤਰੋ, ਤੇ ਹੁਣ ਆਪਾਂ ਪਾਤਾ ਫਿਲਟਰ ਇਹਦੇ ਵਿੱਚ, ਤੇ ਹੁਣ ਆਪਾਂ ਕੁੱਪਾ ਵੀ ਇਹਨੂੰ ਸਾਫ਼ ਕਰਕੇ ਵਿੱਚੋਂ ਤੇ ਲਾ ਦਿੰਨੇ ਆ। ਬੀਜਤੀ ਸਰੋਂ। ਇੱਧਰ ਖੜਾ ਝੋਟਾ ਸਮਾਰ ਕੇ ਬਈ ਤਰਦੀ ਜੀ ਫਿਰਦੀ ਐ ਇਹ, ਸਮਾਰ ਕੇ ਲੱਗਦੀ ਨਹੀਂ ਮਸ਼ੀਨ, ਤਾਂ ਕਰਕੇ ਸਿਸਟਮੈਟਿਕ ਕਰੀ ਜਾਂਦੇ ਆ।
ਭੁੱਲ ਗਿਆ, ਲਿਆ ਲਿਆ, ਉੱਤਰ ਉੱਤਰ ਯਾਰ।
ਨਿਸ਼ਾਨੀਆਂ ਦੱਸਦੇ ਹੋਏ ਭਾਈ ਵੱਟਾਂ ਦੀਆਂ, ਅਸੀਂ ਐ ਪਾਉਣੇ ਵੱਟਾਂ। ਇੱਥੇ ਕਿਆਰਾ ਬੀਜ ਲੈਨੇ, ਕਿਆਰੇ ਵੱਟ ਪਾ ਦਿੰਦੇ ਬਾਅਦ ਚੋਂ ਨਿਸ਼ਾਨੀ ਜੀ ਲਾ ਕੇ।
ਇੱਧਰ ਇੱਧਰ ਇੱਧਰ।
ਜਨਰੇਟਰ ਅਸੀਂ ਬੰਦ ਕਰ ਦਿੰਦੇ ਆ। ਬਾਗ ਹੋਰੀ ਸਾਡੇ ਨਾਲ ਜੁੜੇ ਹੋਏ ਆ। ਹੈ ਅਈਏ ਹੋਰੀ ਵੀ ਵਿੱਚ ਚੇਟਾ ਹੋਰੀ ਦੇਖੀ ਨਾ, ਦੇਖ ਬਈ ਪੈਂਦੀ ਹੈ ਨਾ ਵੱਟ ਸਿੱਧੀ, ਦੇਖ ਕਿਉਂ ਬਈ। ਇੱਧਰ ਦੇਖ, ਗਾਜ ਵਾਂਗੂ ਓਲੇ ਸਿੱਧੇ ਕਰਦਾ ਮੁੰਡਾ, ਇੱਕ ਨੰਬਰ ਦਾ ਹਾਲੀ ਆ। ਕਿਉਂ ਐ ਇੱਕ ਟਰੈਕਟਰ ਤੋਂ ਉੱਤਰ ਤੇ ਦੂਜੇ ਤੇ ਬਹਿ ਜਾਂਦੇ ਬਈ, ਐ ਵੱਟਾਂ ਸਿੱਧੀਆਂ ਪੈਂਦੀਆਂ। ਅੱਗੇ ਲੱਗੇ ਸੀਗੇ ਉਦੋਂ ਕਹਿੰਦੇ ਹੌਲੀ ਤੋਰ, ਹੁਣ ਬੋਲਦੀ ਨਹੀਂ ਕਿੰਨੀ ਰੇਜ਼ੀ ਕਰਦਾ ਮੈਂ। ਉਦੋਂ ਕਹਿੰਦੇ ਹੌਲੀ ਬਿਜਾਈ ਹੁੰਦੀ ਆ। ਐ ਐ ਉਧਰ ਆਜ ਦਾ ਜ਼ੋਰ ਲੱਗਦਾ ਪਿਆ। ਟੈਂ ਟੈਂ
ਸਿੱਧਾ ਆਉਂਦੇ ਸਿੱਧਾ।
ਐ ਖੜਾ ਕੇ ਬਈ ਵੱਟ ਪਾ ਦਿੰਦੇ ਆ, ਫਿਰ ਇੱਧਰਲੇ ਪਾਸੇ ਗੇੜਾ ਲਾ ਕੇ, ਪਰਲੇ ਪਾਸੇ ਗੇੜਾ ਲਾ ਕੇ। ਹੈ
ਇੱਥੇ ਨਾ ਚੱਕ ਕੇ ਫਿਰ ਸਿੱਧਾ ਆਉਂਦਾ ਟਰੈਕਟਰ।
ਹਾਂ, ਡਰਾਈਵਰ ਗੇਅਰ ਵੀ ਤੀਜਾ ਲਾਵੇ, ਦੂਜਾ ਤਾਂ ਲਾਵੇ ਨਾ।
ਤੇ ਦਵਾਂ ਲੱਗਦਾ ਉਹ ਭਾਸ਼ਾ ਟੋਟੋ ਬਿੰਗ ਪਾਉਣ ਲੱਗ ਜਾਂਦਾ।
ਹਾਂ ਐ ਸਲੋ ਸਲੋ ਤੇਰਾ ਯਾਰ। ਦੇਖੋ ਬਈ ਮਿੱਤਰੋ, ਝੋਟੇ ਬੁੱਕਦੇ ਫਿਰਦੇ ਹੈਗੇ ਵਾਹਣਾਂ ਦੇ ਵਿੱਚ। ਬਸ ਨਾਲ ਦੀ ਨਾਲ ਵੱਟਾਂ ਪਾ ਦਿੰਦੇ ਸੀਗੇ ਤੇ ਨਾਲ ਦੀ ਨਾਲ ਆਪਾਂ ਬੀਜੀ ਜਾਂਦੇ ਸੀਗੇ। ਬਸ ਏਦਾਂ ਹੀ, ਬਸ ਪਰਲੇ ਪਰਲੇ ਮੋੜ ਰਹਿ ਗਏ। ਬਾਕੀ ਆਪਾਂ 2.5 ਕਿੱਲੇ ਸੀਗੇ, 2.5 ਕਿੱਲੇ ਆਪਾਂ ਇਹ ਆਪਣੇ 2.5 ਕਿੱਲੇ ਸਰੋਂ ਬੀਜਤੀ ਮਿੱਤਰੋ। ਚੱਕੋ ਜੀ। ਨਾ ਨਾ ਬੱਗੇ, ਐ ਨਾ ਕਰ, ਤੰਗ ਨਾ ਹੋ। ਚੱਕੋ ਬਈ ਮਿੱਤਰੋ, ਤੇ ਆਪਾਂ ਕਰਤੀ ਬਿਜਾਈ, ਸਰੋਂ ਦੀ ਬਿਜਾਈ ਕਰਤੀ ਤੇ ਨਾਲ ਵੱਟਾਂ ਬੁੱਟਾਂ ਸਾਰਾ ਕੰਮ ਨਿਬੇੜਤਾ। ਇਧਰ ਝੋਟੇ ਨੇ ਬੈਗ ਹੀ ਚੱਕਤਾ, ਮੈਂ ਕਿੱਧਰ ਮੋੜਾਂ ਇਹ।
ਮਿੱਤਰੋ, ਇਹ ਸੀ ਆਪਣਾ ਅੱਜ ਦਾ ਵਲੋਗ। ਉਮੀਦ ਕਰਦਾ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਤੇ ਜਲਦੀ ਮਿਲਦੇ ਆਪਾਂ ਅਗਲੇ ਵਲੋਗ ਦੇ ਵਿੱਚ। ਰੱਬ ਰਾਖਾ ਮਿੱਤਰਾਂ। ਰਾਮ ਰਾਮ ਜੀ ਫਤਿਹ ਬਾਈ। ਓਕੇ।